ਸਾਡਾ ਪਿੰਡ ਭਰਾਵਾ ਹੈ ਤਾਂ ਜਿੱਦਾਂ ਨਾ ਉਹ ਕੋਈ ਕੋਈ ਥਾਪਨਾ ਹੀ ਹੈ।
ਜੀ।
ਅਸੀਂ ਦਸਾਂ ਪਿੰਡਾਂ 'ਚ ਵਸੇ ਵੇ।
ਕਲਾਰ ਪਿੰਡ ਦਸ ਪਿੰਡਾਂ ਜੀ।
ਹਾਂ, ਦੇਖ ਲਓ।
ਇੱਕ ਵਾਰ ਨਾਮ ਵੀ ਲੈ ਦਿਓ ਇੱਕ ਵਾਰ।
ਨਾ, ਕਲਾਰ ਇੱਕ, ਸੌਂਖੜੀ ਦੋ, ਮੰਡੇਰ ਬੀੜ ਕਾਠਗੜ੍ਹ ਤਿੰਨ, ਹਸਨਪੁਰ ਚਾਰ, ਘੁੜਕਾ ਪੰਜ, ਭੇਡੀਆਂ ਛੇ, ਕੁਹਾਰ ਸੱਤ, ਏਡੀਬੀ ਅੱਠ।
ਜੀ। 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 ਜੀ।
ਇੱਕ ਅੱਧਾ ਪਿੰਡ ਭੁੱਲ ਗਿਆ ਹੋਣਾ, ਹੋਰ ਵੀ ਕਿਤੇ ਹੋਣਾ, ਮਾਲਕ ਦੀ ਕਿਰਪਾ ਹੈ। ਹੈ ਘੁੜਕਾ, ਇੱਕ ਘੁੜਕਾ, ਜਾਣੀ ਮਾਲਕ ਦੀ ਕਿਰਪਾ ਹੈ, ਹਰ ਥਾਂ ਹੀ ਬਸੇ ਵੇ ਹੈ ਸਾਰੇ ਆਪਣੀ ਜ਼ਮੀਨ ਜਾਇਦਾਦ ਨਾਲ ਬਕਾਇਦਾ।
ਜੀ, ਜੀ। ਵੈਸੇ ਗੋਤ ਕਿਹੜੇ ਕਿਹੜੇ ਨਾਮ ਤੋਂ ਇੱਥੇ ਜ਼ਿਆਦਾ ਪਿੰਡ ਦੇ ਵਿੱਚ ਜੇ ਗੱਲ ਕਰੀਏ?
ਸਹੀ। ਗੋਤ ਚੌਹਾਨ।
ਚੌਹਾਨ ਗੋਤ।
ਜ਼ਿਆਦਾ- ਹਾਂ, ਗਏ ਵੇ ਵੀ ਜਿਹੜਾ ਹੱਕਲਾ ਪਰਿਵਾਰ ਹੈ, ਉਹ ਜਿੱਦਾਂ ਮਤਲਬ ਨਾਲ ਹੱਕਲਾ ਬੀੜ ਕਾਠਗੜ੍ਹ ਮੰਡੇਰ ਚ ਹੈ।
ਸਤੀਆਂ ਵੀ ਪਿੰਡ ਦੇ ਵਿੱਚ ਜੀ।
ਬਾਕੀ ਤਕਰੀਬਨ ਸਾਰੇ ਚੌਹਾਣੇ ਹੀ ਆ। ਉਹਦਾ ਸਾਡੇ ਦੋ ਤਿੰਨ ਘਰ ਬਾਗੜੀ ਦਾ ਵੀ ਹੈ, ਇੱਕ ਤੇ ਬਜਾੜ ਵੀ ਹੈ, ਲੇਕਿਨ ਉਹਨਾਂ ਨੂੰ ਸਾਡੇ 'ਚ ਗਿਣਦੇ ਆ।
ਜੀ ਜੀ ਜੀ।
ਦੱਸੇ ਤੇ ਪਤਾ ਲੱਗਦਾ ਫਿਰ ਦੂਆ ਤੇ ਉਹਨਾਂ ਦਾ ਵਰਤਾਅ ਸਾਡੇ ਨਾਲ ਜਿਹੜਾ ਹੈ ਨਾ, ਉਹ ਅਮ, ਐਨ ਸਰੀਕਾ ਭਾਈਚਾਰਾ ਹੀ।
ਜੀ, ਸੋ ਸਾਰਾ ਭਾਈਚਾਰਾ ਕਾਇਮ ਹੈ ਕਹਿਣਾ।
ਕਾਇਮ ਹੈ, ਕਾਇਮ ਹੈ, ਕਾਇਮ।
ਧੰਨਵਾਦ ਜੀ ਤੇ।